ਉਦੋਂ ਉੱਠ ਕੇ ਦੇਖਿਆ ਵੀ।
ਦੁੱਖ ਵਾਲੀ ਗੱਲ ਆ, ਮਹੱਲਾ ਪਲਾਹੀ ਗੇਟ ਦੇ ਵਿੱਚੋਂ ਦੋ ਗੱਡੀਆਂ ਚੱਕ ਹੋ ਗਈਆਂ। ਇੱਕ ਗੱਡੀ ਅੱਗੇ ਇੱਕ ਦਿਨ ਚੱਕ ਹੋਈ ਆ, ਇੱਕ ਅੱਜ ਚੱਕ ਹੋਈ ਆ।
ਮੋਟਰਸਾਈਕਲ ਦੋ ਚੱਕ ਹੋਏ।
ਦੋ ਮੋਟਰਸਾਈਕਲ ਚੱਕ ਹੋ ਗਏ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਡੇ ਮਹੱਲੇ ਦੇ ਵਿੱਚ ਜਿਹੜੀ ਗਸ਼ਤ ਜ਼ਿਆਦਾ ਤੋਂ ਜ਼ਿਆਦਾ ਵਧਾਈ ਜਾਵੇ, ਤਾਂ ਕਿ ਲੋਕਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਬਹੁਤ ਮੰਦਭਾਗੀ ਘਟਨਾ ਆ ਜਿਹੜੀਆਂ ਇਹ ਗੱਡੀਆਂ ਚੱਕ ਹੋਣ ਲੱਗ ਪਈਆਂ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਗਸ਼ਤ ਲਾਈ ਜਾਵੇ। ਬਹੁਤ ਬਹੁਤ ਧੰਨਵਾਦ।
ਸਰ, ਗੱਡੀ ਕਿਹੜੀ ਚੱਕ ਹੋਈ ਇੱਥੋਂ?
ਗੱਡੀ ਜੈਨ ਚੱਕ ਹੋਈ ਆ ਜੀ।
ਕਿਹੜਾ ਮਾਡਲ ਆ, ਕੁਛ ਪਤਾ ਜੀ?
2002 ਮਾਡਲ ਸੀਗਾ।
ਹਾਂਜੀ।
ਬਾਹਰ ਖੜੀ, ਇੱਥੋਂ ਚੱਕ ਹੋਈ ਆ ਜੀ।
ਕਿੰਨੇ ਕੁ ਵਜੇ ਚੱਕ ਹੋਈ ਹੈ ਜੀ?
1:30 ਵਜੇ ਦੇ ਤਕਰੀਬ ਚੱਕ ਹੋਈ ਆ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ।
ਕੈਮਰੇ 'ਚ ਆਏ ਆ ਬੰਦੇ, ਉਹ ਟਰੇਸ ਕਰਨੇ ਚਾਹੀਦਾ।
ਭਾਈ, ਕੀ ਨਾਂ ਜੀ ਆਪਣਾ?
ਬਲਵੀਰ ਕੁਮਾਰ ਜੀ।
ਹਾਂਜੀ ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਪਲਾਹੀ ਗੇਟ ਦੇ ਜੀ।
ਹਾਂ, ਕੀ ਮਾਮਲਾ ਕੀ ਹੈ ਸਰ?
ਮੈਂ ਰਾਤੀ 10:30 ਵਜੇ ਆਇਆ ਜੀ। ਮੈਂ ਕਿਹਾ ਚੱਲ ਪਲਾਟ 'ਚ ਕੀ ਲਾਉਣੀ ਆ, ਸਾਹਮਣੇ ਗੱਡੀ ਲਾ ਆਉਂਦੇ ਹਾਂ। ਘਰ ਦੇ ਸਾਹਮਣੇ ਲਾਈ। ਜਦੋਂ ਮੈਂ ਰਾਤੀ 1:30 ਕੁ ਵਜੇ ਦੇਖੀ ਉੱਠ ਕੇ ਤਾਂ ਗੱਡੀ ਹੈ ਨਹੀਂ ਸੀ। ਤਾਂ ਸਾਡੇ ਨਾਲ ਗੁਆਂਢੀ ਇੱਕ ਆਇਆ, ਤਾਂ ਉਹ ਗੱਡੀ ਲਾ ਕੇ ਕਹਿੰਦਾ 1 ਵਜੇ ਤੁਹਾਡੀ ਗੱਡੀ ਇੱਥੇ ਖੜ੍ਹੀ ਸੀ। ਕਹਿੰਦਾ ਮੈਂ 1 ਵਜੇ ਗੱਡੀ ਲਾ ਕੇ ਘਰ ਨੂੰ ਚਲਾ ਗਿਆ। ਜਦੋਂ ਮੈਂ 1:30 ਵਜੇ ਦੇਖੀ ਉਹ ਗੱਡੀ ਉੱਠ ਕੇ, ਤੇ ਗੱਡੀ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਆ, ਮਾਡਲ ਤੇ ਮਤਲਬ ਕਿ ਨੰਬਰ ਵਗੈਰਾ ਕੀ ਆ?
ਗੱਡੀ ਦਾ ਨਾਂ, ਗੱਡੀ ਹੈਗੀ ਜੈਨ, ਨੰਬਰ ਹੈਗਾ PB 10 AT 0010।
ਤੇ ਮਾਡਲ ਕਿਹੜਾ ਸਰ?
ਨੰਬਰ ਹੈਗਾ 2002।
ਤੇ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਹੁਣ ਕਰਕੇ ਹਟੇ ਆ ਜੀ। ਤਾਂ ਉੱਦਾਂ ਰਾਤੀ ਵੀ ਅਸੀਂ ਲੱਭਦੇ ਰਹੇ, ਸਾਰੀ ਰਾਤ ਲੱਭਦੇ ਰਹੇ, ਪਰ ਪੁਲਿਸ ਨਹੀਂ ਆਈ।
ਤੇ ਪੁਲਿਸ ਆਈ ਹੈ? ਹਾਂਜੀ।
ਹਾਂਜੀ, ਕਿ ਬਾਕੀ ਕਿ ਸਾਡੇ ਅੱਗੇ ਵੀ ਮੁਹੱਲੇ 'ਚ ਚੋਰੀ ਹੋਈ, ਸਾਡੇ ਗੁਆਂਢੀ।
ਕੋਈ ਕੈਮਰਿਆਂ ਦੇ ਵਿੱਚ ਕੋਈ ਆਇਆ ਹੋਵੇ?
ਕੈਮਰੇ 'ਚ ਨਹੀਂ ਹਜੇ, ਕੈਮਰੇ ਚੈੱਕ ਕਰਨੇ ਆ ਜੀ ਹਜੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜਗਜੀਵਨ ਕੁਮਾਰ, ਪਲਾਹੀ ਗੇਟ ਦੇ ਰਹਿਣ ਵਾਲੇ ਹਾਂ ਅਸੀਂ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਚੋਰਾਂ ਦਾ ਇੰਨਾ ਰੁਝਾਨ ਵੱਧ ਚੁੱਕਾ, ਚੋਰਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਆ, ਕੋਈ ਮੁਹੱਲਾ ਨਹੀਂ, ਕੋਈ ਦੁਕਾਨ ਨਹੀਂ ਛੱਡ। ਇਸੇ ਮਾਮਲੇ 'ਚ ਸਾਡੇ ਪਲਾਹੀ ਗੇਟ ਵਿੱਚ ਤਿੰਨ ਗੱਡੀਆਂ ਤੇ ਦੋ ਜਿਹੜੇ ਆਪਣੇ ਆਟੋ ਰਿਕਸ਼ਾ ਜੇ ਚੱਕ ਹੋ ਗਏ ਆ। ਅੱਜ ਉਸੇ ਮਾਮਲੇ ਸਾਡੇ ਬਲਵੀਰ ਭਾਜੀ ਹੁਣੀ, ਇਹਨਾਂ ਦਾ ਰਾਤੀ ਜਦੋਂ ਇਹ ਕਿਤੇ ਘਰ ਦੇ ਕੰਮ ਸਿਲਸਿਲੇ ਬਾਹਰ ਗਏ ਸੀ ਤੇ ਇਹਨਾਂ ਨੇ ਦਸ ਮੈਨੂੰ ਸਵੇਰੇ ਹੁਣ ਫੋਨ ਆਇਆ 10:30 ਤੇ, ਕਹਿੰਦੇ ਮੈਂ ਗੱਡੀ ਘਰ ਦੇ ਬਾਹਰ ਲਾਈ ਆ। ਰਾਤੀ ਕਹਿੰਦਾ 1 ਵਜੇ ਦਾ ਰਾਤ ਦੇ ਕੁੱਤੇ ਬਹੁਤ ਭੌਂਕਦੇ ਪਏ ਸੀ। ਜੇ ਉੱਠ ਕੇ ਇੱਕ ਵਾਰ ਬਾਹਰ ਦੇਖਿਆ ਕਿ ਅਤੇ ਉਸ ਤੋਂ ਬਾਅਦ ਇਹਦੀ ਗੱਡੀ ਬਾਹਰ ਹੈ ਨਹੀਂ ਸੀ।
ਸਰ, ਗੱਡੀ ਕਿਹੜੀ ਹੈ ਅਤੇ ਰੰਗ ਕਿਹੜਾ ਵਾ ਅਤੇ?
ਵਾਈਟ ਕਲਰ ਦੀ ਜੈਨ ਗੱਡੀ ਆ, ਜਿਸ ਤੁਹਾਨੂੰ ਦੱਸਿਆ ਵਾਈਟ ਕਲਰ ਜੈਨ ਗੱਡੀ ਆ ਹੈਗੀ ਆ ਅਤੇ ਜੈਨ ਉਹ ਨੰਬਰ ਤੁਹਾਨੂੰ ਦੱਸ ਚੁੱਕਾ ਪਹਿਲਾਂ।
ਹਾਂਜੀ।
ਅਤੇ ਪਰ ਬਹੁਤ ਮਾੜੀ ਗੱਲ ਹੈ, ਇੱਕ ਘਰ ਦੇ ਇੱਕ ਜਿਹੜਾ ਆਪਣੇ ਘਰ ਦਾ ਕੋਈ ਐਮਰਜੈਂਸੀ ਕਿਤੇ ਕੰਮ ਜਾਣਾ, ਉਹ ਗੱਡੀ ਇਹਨਾਂ ਨੇ ਕੋਈ ਬਾਹਰ ਲਾਉਂਦਾ, ਕੋਈ ਬੰਦਾ ਬਿਮਾਰ ਹੋ ਜਾਂਦਾ, ਪਰ ਬਹੁਤ ਇਹਨਾਂ ਦਾ ਧੱਕਾ ਹੋ ਗਿਆ ਕਿ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਕਿਉਂਕਿ ਅੱਜ ਤੱਕ ਕੋਈ ਮੁਹੱਲਾ ਸੇਫ ਨਹੀਂ ਹੈਗਾ, ਗਲੀ ਸੇਫ ਨਹੀਂ ਹੈਗੀ। ਆਪਾਂ ਮੰਗ ਕਰਦੇ ਕਿ ਆਉਣ ਵਾਲੇ ਜਿਹੜੇ ਵੀ ਹੈਗੇ ਇਹਨਾਂ ਨੂੰ ਇਨਸਾਫ ਤੇ ਤਾਂ ਇਹਨਾਂ ਦੀ ਗੱਡੀ ਦੀ ਭਾਲ ਕੀਤੀ ਜਾਵੇ।
ਸਰ, CCTV ਕੈਮਰੇ 'ਚ ਕੋਈ ਆਇਆ ਹੋਵੇ?
ਅਸੀਂ ਸੀਸੀ ਕੈਮਰੇ ਚੈੱਕ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਚੁੱਕਾ ਹਾਂ। ਕੁਛ ਮਿੰਟਾਂ ਵਿੱਚ ਪੁਲਿਸ ਵੀ ਕਹਿੰਦੇ ਇੱਥੇ ਪਹੁੰਚ ਜਾਊਗੀ।
ਸਰ, ਜਿੱਦਾਂ ਹੁਣ ਸ਼ਹਿਰ ਮਤਲਬ ਕਿ ਇੱਥੋਂ ਪਲਾਹੀ ਗੇਟ ਤੋਂ ਤਿੰਨ ਚਾਰ ਗੱਡੀਆਂ ਚੱਕ ਹੋ ਚੁੱਕੀਆਂ ਵਾ, ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਹਾਂ ਸਰ?
ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਘੱਟੋ ਘੱਟ ਅਸੀਂ ਹੁਣ ਚੋਣਾਂ ਦੌਰ ਆ, ਇੱਥੇ ਕਹਿੰਦੇ ਬਕਾਇਦਾ ਪੁਲਿਸ ਵੀ, ਪਰ ਲੱਗਦਾ ਨਹੀਂ ਕਿਉਂਕਿ ਜਿੱਦਾਂ ਚੋਰ ਚੋਰੀਆਂ ਕਰ ਰਹੇ ਆ, ਬਟ ਅਸੀਂ ਹੁਣ ਆਪਣੇ ਲੈਵਲ 'ਤੇ ਪਲਾਹੀ ਗੇਟ ਅਸੀਂ ਆਪਣੇ ਯੂਥ ਮੀਟਿੰਗ ਕਰਾਂਗੇ। ਅਸੀਂ ਰਾਤ ਨੂੰ ਠੀਕਰੀ ਪਹਿਰਾ ਲਗਾਉਣ ਦੀ ਕੋਸ਼ਿਸ਼ ਅਸੀਂ ਅੱਜ ਡਿਸਕਸ ਕਰਾਂਗੇ। ਅਸੀਂ ਪਲਾਹੀ ਗੇਟ ਠੀਕਰੀ ਪਹਿਰਾ ਲਾਉਣ ਦੀ ਲਗਾਵਾਂਗੇ ਤਾਂ ਕੋਈ ਆਪਣੇ ਚੋਰਾਂ ਜੋ ਹੈਗੇ ਆ। ਕੱਲ੍ਹ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਅਸੀਂ ਠੀਕਰੀ ਪਹਿਰਾ ਮੁਹੱਲਿਆਂ 'ਚ ਜਾਂ ਪਿੰਡਾਂ 'ਚ ਲਾਉਣਾ ਸ਼ੁਰੂ ਕਰ ਤਾਂ ਜੋ ਚੋਰਾਂ ਨੂੰ ਲਗਾਮ ਲਗਾਈ ਜਾ ਸਕੇ।
ਸਰ, ਇਸ ਤੋਂ ਪਹਿਲਾਂ ਕੋਈ ਮਤਲਬ ਕਿ ਚੌਂਕੀਦਾਰ ਵਗੈਰਾ ਰੱਖਿਆ ਹੋਵੇ ਜਾਂ ਇੱਥੇ ਕੋਈ?
ਨਹੀਂ, ਸਾਡੇ ਸਰ ਚੌਂਕੀਦਾਰ ਇੱਕ ਆਉਂਦਾ, ਉਹ ਗੇੜਾ ਕੱਢ ਗਿਆ, ਪਰ ਕਿਸੇ ਜੇ ਕੋਈ ਹਥਿਆਰ ਹੋਵੇ ਡਰੀ ਜਾਂਦਾ ਸਰ, ਭਾਵੇਂ ਚੌਂਕੀਦਾਰ ਹੋਵੇ ਜਾਂ ਮਰਜ਼ੀ ਹੋਵੇ, ਉਹ ਇਕੱਲਾ ਹੋਣਾ, ਉਹ ਜੇ ਮੂਹਰੇ 10 ਹੋਵੇ ਪਲੈਨਿੰਗ ਨਾਲ ਸਰ, ਹਰੇਕ ਕੋਈ ਪਲੈਨਿੰਗ ਨਹੀਂ ਆਉਂਦਾ ਉੱਥੇ ਕੋਈ।